ਪੰਜਾਬ ਦੇ ਮਸ਼ਹੂਰ ਗਾਇਕ ਸਿੱਧੂ ਮੂਸੇਵਾਲਾ ਦੇ ਕਤਲ ਤੋਂ ਬਾਅਦ ਗੈਂਗਸਟਰ ਲਾਰੈਂਸ ਬਿਸ਼ਨੋਈ ਦੀ ਇੰਟਰਵਿਊ ਟੀਵੀ ਤੇ ਦਿਖਾਈ ਗਈ ਸੀ, YouTube channel ਤੇ ਦਿਖਾਈ ਗਈ ਸੀ ਤੇ ਸੋਸ਼ਲ ਮੀਡੀਆ ਪਲੇਟਫਾਰਮ ਤੇ ਇਹ ਇੰਟਰਵਿਊ ਤੇਜ਼ੀ ਨਾਲ ਵਾਇਰਲ ਹੋਈ ਸੀ, ਜਿਸ ਤੋਂ ਬਾਅਦ ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਨੇ ਉੱਚ ਅਧਿਕਾਰੀਆਂ ਤੇ ਸਵਾਲ ਚੁੱਕੇ ਨੇ। ਬਲਕੌਰ ਸਿੰਘ ਮੁਤਾਬਕ ਲਗਾਤਾਰ YouTube ਤੇ ਇਹ ਇੰਟਰਵਿਊ ਦਿਖਾਈ ਜਾ ਰਹੀ ਹੈ ਤੇ ਇਸ ਵਿੱਚ ਵੱਡੇ ਅਧਿਕਾਰੀਆਂ ਦਾ ਵੀ ਹੱਥ ਹੈ। ਨਾਲ ਹੀ ਉਹਨਾਂ ਨੇ ਕਿਹਾ ਕਿ ਲਗਾਤਾਰ ਹਾਈ ਕੋਰਟ ਨੇ ਹੁਕਮ ਦਿੱਤਾ ਹੈ, ਪਰ ਇਸ ਦੇ ਬਾਵਜੂਦ YouTube ਤੇ ਇਹ ਵੀਡੀਓ ਦਿਖਾਈ ਜਾ ਰਹੀ ਹੈ। ਦਸ ਤਰੀਕ ਨੂੰ ਆਰੋਪੀਆਂ ਦੀ ਪੇਸ਼ੀ ਹੈ, ਪਰ ਹਾਲੇ ਤੱਕ ਕੋਈ ਵੀ ਇਸ ਇੰਟਰਵਿਊ ਨੂੰ ਹਟਾਉਣ ਲਈ ਉਚਿਤ ਕਦਮ ਨਹੀਂ ਚੁੱਕੇ ਗਏ ਤੇ ਮੈਂ ਕਿਵੇਂ ਮੰਨ ਲਵਾਂ? ਜਦਕਿ ਸਿੱਧੂ ਮੂਸੇਵਾਲਾ ਦੇ ਪਿਤਾ ਦਾ ਕਹਿਣਾ ਹੈ ਕਿ ਆਰੋਪੀ ਕਹਿ ਰਹੇ ਨੇ ਕਿ ਉਹਨਾਂ ਦਾ ਕੋਈ ਕਸੂਰ ਨਹੀਂ, ਜਦਕਿ ਸਿੱਧੂ ਮੂਸੇਵਾਲੇ ਨੂੰ ਕਈ ਗੋਲੀਆਂ ਮਾਰੀਆਂ ਗਈਆਂ ਸਨ, ਉਹਨਾਂ ਦਾ ਬੇਰਹਿਮੀ ਨਾਲ ਕਤਲ ਕੀਤਾ ਗਿਆ, ਤਾਂ ਫਿਰ ਮੈਂ ਕਿਸ ਨੂੰ ਮੰਨਾਂ, ਕੌਣ ਹੈ ਮੇਰੇ ਬੇਟੇ ਦਾ ਕਾਤਲ?
ਭੈਣੋ, ਭਰਾਵੋ, ਨੌਜਵਾਨ ਬੱਚੇ ਬੱਚਿਓ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ ਕਿ ਪਿਛਲੇ ਪੌਣੇ ਦੋ ਸਾਲ ਤੋਂ ਲੈ ਕੇ ਤੁਸੀਂ ਮੌਸਮ ਨਹੀਂ ਵੇਖਿਆ, ਗਰਮੀ ਨਹੀਂ ਵੇਖੀ, ਸਰਦੀ ਨਹੀਂ ਵੇਖੀ, ਔਰ ਤੁਹਾਡਾ ਸਮਰਥਨ, ਤੁਹਾਡਾ ਪਿਆਰ ਪਰਿਵਾਰ ਨੂੰ ਇੰਨਾ ਜ਼ਿਆਦਾ ਮਿਲਿਆ ਕਿ ਮੇਰੇ ਕੋਲ ਤੁਹਾਡਾ ਧੰਨਵਾਦ ਕਰਨ ਲਈ ਵੀ ਇੰਨੇ ਸ਼ਬਦ ਨਹੀਂ ਹਨ। ਕਿਸ ਕਦਰ ਤੁਹਾਡਾ ਸ਼ੁਕਰੀਆ ਅਦਾ ਕਰਾਂ। ਤੁਸੀਂ ਦੁੱਖ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ। ਵਾਹਿਗੁਰੂ ਮਿਹਰ ਕਰੇ ਤੁਹਾਡੇ ਪਰਿਵਾਰਾਂ ਤੇ, ਚੜ੍ਹਦੀ ਕਲਾ ਵਿੱਚ ਰਹੋ ਹਮੇਸ਼ਾ, ਕਿਉਂਕਿ ਲੜਾਈ ਬੇਸ਼ੱਕ ਆਪਣੀ ਲੰਬੀ ਹੈ, ਪਰੰਤੂ ਤੁਹਾਡੇ ਸਹਾਰੇ ਦੇ ਨਾਲ, ਤੁਹਾਡੇ ਹਾਜ਼ਰੀ ਨਾਲ ਮੈਨੂੰ ਇਹ ਲੱਗ ਜਾਂਦਾ ਹੈ, ਹੌਸਲਾ ਜਿਹਾ ਮਿਲ ਜਾਂਦਾ ਵੀ ਮੈਂ ਇਕੱਲਾ ਨਹੀਂ ਹਾਂ। ਪੁੱਤ ਨੂੰ ਪਿਆਰ ਕਰਨ ਵਾਲੇ ਕਾਫੀ ਵੱਡੀ ਤਾਦਾਦ ਦੇ ਵਿੱਚ ਤੇਰੇ ਨਾਲ ਅਜੇ ਵੀ ਖੜੇ ਆ। ਕਈ ਵਾਰੀ ਮੈਂ ਵੱਖ-ਵੱਖ ਸਟੇਜਾਂ ਤੋਂ ਬੁਲਾਰਿਆਂ ਨੂੰ ਬੋਲਦਾ ਸੁਣਦਾ, ਕਈ ਲੋਕ ਇਹ ਵੀ ਕਹਿੰਦੇ ਜੀ ਜੋ ਸਿੱਧੂ ਨਾਲ ਸੰਸਕਾਰ ਵੇਲੇ ਸੀ ਲੋਕ, ਉਹ ਹੁਣ ਹੈ ਨਹੀਂ ਜੀ, ਉਹ ਗੱਲ ਹੈ ਨਹੀਂ। ਪਹਿਲਾਂ ਮਤਲਬ ਆਮ ਚਲੋ ਆਪਾਂ ਤਾਂ ਇਹਦੇ ਚੋਂ ਕਿਹੜਾ ਕੋਈ ਪੋਲੀਟੀਕਲ ਮਨਸ਼ਾ, ਦੁੱਖ ਦੀ ਤਾਂ ਕਹਿੰਦੇ ਕੋਈ ਸੀਮਾ ਹੁੰਦੀ ਨਹੀਂ ਹੈ ਵੀ ਜਿਹਨੂੰ ਆਪਾਂ ਕਿਸੇ ਖਾਸ ਮਾਪਦੰਡ ਦੇ ਨਾਲ ਮਿਣ ਲਈਏ ਵੀ ਇਹ ਘਟ ਗਿਆ ਜਾਂ ਵੱਧ ਗਿਆ, ਪਰੰਤੂ ਤੁਹਾਡੀ ਆਮਦ ਤੋਂ ਮੈਨੂੰ ਇਹ ਗੱਲ ਪੱਕੀ ਹੈ, ਕਾਫੀ ਲੋਕ ਉਹੀ ਮੇਰੇ ਕੋਲ ਪਹੁੰਚਦੇ ਆ ਜਿਨ੍ਹਾਂ ਦੇ ਮਨ ਦੇ ਵਿੱਚ ਦਰਦ ਹੈ, ਜਿਨ੍ਹਾਂ ਨੂੰ ਲੱਗਦਾ ਹੈ ਇਹ ਬਹੁਤ ਵੱਡਾ ਧੱਕਾ ਹੋਇਆ ਹੈ, ਕਿਸੇ ਨੂੰ ਮੌਤ ਦੀ ਸਜ਼ਾ ਬਿਨਾਂ ਕਿਸੇ ਕਸੂਰ ਤੋਂ ਦੇ ਦੇਣੀ ਔਰ ਰਹਿੰਦੀ ਖੂੰਹਦੀ ਕਸਰ ਜੋ ਸਟੇਟ ਨੇ ਆਪਣਾ ਫਰਜ਼ ਅਦਾ ਕਰਨਾ ਉਹਦਾ ਵੀ ਹੱਥ ਖੜੇ ਕਰਕੇ ਭੱਜ ਜਾਣਾ, ਇਹ ਉਸ ਮੌਤ ਨਾਲੋਂ ਵੀ ਜ਼ਿਆਦਾ ਦੁਖਦਾਈ ਹੈ। ਤੁਸੀਂ ਵੇਖਿਆ ਹੋਣਾ ਪਿਛਲੇ ਦਿਨੀ ਰਾਜਸਥਾਨ ਦੇ ਵਿੱਚ ਮਰਡਰ ਹੋਇਆ ਹੈ, ਗੌਰਮੈਂਟ ਦਾ ਉੱਥੇ ਵੀ ਐਕਸ਼ਨ ਵੇਖ ਲਓ, ਔਰ ਆਪਣੇ ਤਾਂ ਗਿਣਤੀ ਨਹੀਂ ਹੁੰਦੀ ਕਿੰਨੇ ਹੋ ਗਏ, ਤੇ ਤੁਸੀਂ ਪੰਜਾਬ ਸਰਕਾਰ ਦੇ ਐਕਸ਼ਨ ਵੀ ਵੇਖ ਲਓ, ਪਤਾ ਤੁਹਾਨੂੰ ਆਪਣੇ ਆਪ ਲੱਗੇਗਾ। ਇੱਕ ਮਹੀਨਾ ਮੇਰਾ ਖਿਆਲ ਡੇਢ ਮਹੀਨਾ ਨਹੀਂ ਹੋਇਆ, ਅਗਲੇ ਨੇ ਉਹਦੇ ਘਰ ਤੱਕ ਵੀ ਢਾਹ ਤੇ। ਕਾਫੀ ਵਿਦਵਾਨਾਂ ਦੇ ਵਿੱਚੋਂ ਫੋਨ ਵੀ ਆਏ, ਮੈਂ ਸੁਣੇ ਆ ਸੌਰੀ ਕਮੈਂਟ, ਮਾਪਿਆਂ ਦਾ ਕੀ ਕਸੂਰ ਹੈ? ਮੈਂ ਉਹਨਾਂ ਵੀਰਾਂ ਨੂੰ ਇਹ ਗੱਲ ਪੁੱਛਣੀ ਚਾਹੁੰਦਾ, ਸਾਡਾ ਕਸੂਰ ਵੀ ਦੱਸ ਦਿਓ ਕੀ ਹੈ। ਸਾਡਾ ਕਸੂਰ ਇਹੀ ਸੀ ਵੀ ਅਸੀਂ ਬੱਚੇ ਨੂੰ ਪੜ੍ਹਾ ਲਿਖਾ ਲਿਆ, ਉਹਨੂੰ ਇਸ ਕਾਬਲ ਕੀਤਾ, ਉਹ ਡਿਗਰੀਆਂ ਕੀਤੀਆਂ, ਵਿਦੇਸ਼ਾਂ 'ਚ ਪੜ੍ਹਾ ਲਿਆ, ਉਸ ਤੋਂ ਬਾਅਦ ਉਹ ਕਾਮਯਾਬ ਹੋ ਗਿਆ। ਸਾਡਾ ਵੀ ਤਾਂ ਆਹੀ ਕਸੂਰ ਹੈ। ਜੇ ਅਸੀਂ ਵੀ ਚਿੱਟਾ ਵੇਚਣ ਵਾਸਤੇ ਛੱਡਿਆ ਹੁੰਦਾ, ਸ਼ਾਇਦ ਤੁਸੀਂ ਨਹੀਂ ਕਹਿਣੀ ਸੀ ਇਹ ਗੱਲ। ਮਾਪਿਆਂ ਦਾ ਕਸੂਰ ਕਿਤੇ ਵੀ ਨਹੀਂ ਹੁੰਦਾ, ਚਾਹੇ ਉਹ ਗੈਂਗਸਟਰ ਦੇ ਆ, ਚਾਹੇ ਕਿਸੇ ਆਮ ਮੁੰਡੇ ਦੇ ਆ। ਪਰੰਤੂ ਇੱਕ ਗੱਲ ਹੈਗੀ, ਅਸੀਂ ਜ਼ਿੰਮੇਵਾਰੀ ਤੋਂ ਭੱਜ ਨਹੀਂ ਸਕਦੇ। ਜੇ ਚੰਗਾ ਸਿਹਰਾ ਵੀ ਸਾਨੂੰ ਹੈ, ਜੇ ਮਾੜਾ ਬਦਨਾਮੀ ਵੀ ਸਾਡੀ ਹੈ, ਕਿਉਂਕਿ ਉਹੋ ਜਿਹਾ ਮਾਹੌਲ ਚੋਂ ਬੱਚਾ ਨਿਕਲਿਆ ਤਾਂ ਕੁਛ ਨਾ ਕੁਛ ਹੱਦ ਤੱਕ ਮਾਪੇ ਸਹਿੰਦੇ ਨੇ ਉਸ ਗੱਲ ਨੂੰ। ਪਰੰਤੂ ਪੰਜਾਬ 'ਚ ਇਸ ਤਰ੍ਹਾਂ ਦਾ ਕੁਛ ਨਹੀਂ ਹੈ। ਹਜ਼ਾਰਾਂ ਲੋਕਾਂ ਦੀਆਂ ਜਾਨਾਂ ਦੇ ਸੌਦੇ ਕਰਨ ਵਾਲਾ ਅਮਰੀਕਾ, ਕੈਨੇਡਾ ਬੈਠਾ ਫਰਮਾਨ ਜਾਰੀ ਕਰੀ ਜਾਂਦਾ ਹੈ, ਪਰੰਤੂ ਸਾਡੇ ਹਾਲੇ ਤੱਕ ਸਰਕਾਰ ਨੇ ਕਿਸੇ ਨੂੰ ਅਜੇ ਤੱਕ ਨਹੀਂ ਕਿਹਾ। ਇਸੇ ਕਰਕੇ ਕਤਲੋ ਗਾਰਤ ਵਾਧੇ ਨਹੀਂ ਗਈ, ਕਿਉਂਕਿ ਕਤਲ ਦੀ ਸਜ਼ਾ ਹੀ ਨਹੀਂ ਹੈ। ਜੇ ਕਿਤੇ ਕੋਈ ਥੋੜਾ ਬਹੁਤਾ ਐਕਸ਼ਨ ਹੋਣ ਲੱਗਦਾ ਤਾਂ ਸਾਡੇ ਲੋਕ ਪੋਲੀਟੀਕਲ ਮੁੱਦਾ ਬਣਾ ਲੈਂਦੇ ਆ। ਠੀਕ ਹੈ, ਕਈ ਜਗ੍ਹਾ ਤੇ ਪੁਲਿਸ ਗਲਤ ਹੁੰਦੀ ਹੈ, ਜਿਸ ਤਰ੍ਹਾਂ ਹੁਣ ਆਪਣੇ ਕੋਲੇ ਵੀ ਸੋਸ਼ਲ ਮੀਡੀਆ ਦੇ ਉੱਤੇ ਹਰੇਕ ਗੱਲ ਸੱਚ ਨਹੀਂ ਆਉਂਦੀ। ਪੁਲਿਸ ਵੀ ਜਿੱਦਾਂ ਬਰਨਾਲੇ ਵਾਲਾ ਕੇਸ ਹੋਇਆ, ਆਪਦੀਆਂ ਹੱਦਾਂ ਤੋਂ ਪਾਰ ਕਰ ਜਾਂਦੇ ਨੇ। ਜਿੱਦਣ ਆਪਣੇ ਮੁਲਾਜ਼ਮ ਤੇ ਹਮਲਾ ਹੁੰਦਾ, ਉਹਦੇ ਥੋੜੇ ਜਿਹੇ ਜ਼ਿਆਦਾ ਅਗਰੈਸਿਵ ਹੋ ਜਾਂਦੇ ਆ। ਅਦਰਵਾਈਜ਼ ਕਿਸੇ ਹੋਰ ਦਾ ਮਰਦਾ ਤਾਂ ਉਹੀ ਰੂਟੀਨ, ਉਹੀ ਕੈਮਰਿਆਂ ਦੀ ਸੀ ਸੀ ਟੀਵੀ ਦੀ ਫੁਟੇਜ, ਇਧਰੋਂ ਕੀਤਾ, ਕਾਗਜ਼ਾਂ ਢਿੱਡ ਭਰਿਆ, ਫੇਰ ਕੰਮ ਲੱਗ ਕੇ ਆਉਂਦਾ। ਕਿੰਨੇ ਕਤਲ ਹੋਏ ਨੇ, ਮੇਰੇ ਖਿਆਲ ਕਿਸੇ ਦਾ ਵੀ ਟ੍ਰਾਇਲ ਹੈ ਜਿਹੜਾ ਉਹ ਇੰਨੀ ਸਪੀਡਲੀ ਨਹੀਂ ਚੱਲ ਰਿਹਾ, ਉਹਨਾਂ ਸਾਰੇ ਆਪੋ ਆਪਣੀ ਜਗ੍ਹਾ ਤੇ ਮਿਲਕੀ ਜਾਂਦੇ ਆ। ਤਾਂ ਕੀ ਵਜ੍ਹਾ ਇਹ ਕਤਲ ਹੋ ਵੀ ਰਹੇ ਨੇ, ਕਾਰਵਾਈ ਵੀ ਕੋਈ ਨਹੀਂ ਹੋ ਰਹੀ ਕਿਸੇ ਦੀ? ਕਿਹਨੂੰ ਕਹੀਏ? ਸਰਕਾਰ ਨੂੰ ਕਹਾਂਗੇ, ਇਸ ਸਰਕਾਰ ਨੂੰ ਕਹਾਂਗੇ ਜਿਹਨੂੰ ਅੱਜ ਸਾਨੂੰ ਨੌਵਾਂ ਮਹੀਨਾ ਲੱਗ ਗਿਆ ਲਾਰੈਂਸ ਦੀ ਵੀਡੀਓ ਦਾ ਰੌਲਾ ਪਾਈ ਜਾਂਦੇ ਨੂੰ। ਮਾਨਯੋਗ ਹਾਈ ਕੋਰਟ ਨੇ ਇਹ ਗੱਲ ਕਹਿਤੀ ਇੱਕੀ ਦਸੰਬਰ ਨੂੰ, ਜੱਜ ਸਾਹਿਬ ਦੇ ਆਰਡਰ ਹੋ ਗਏ, ਸੁਪਰੀਮ ਕੋਰਟ ਦੇ ਫੈਸਲੇ ਦਾ ਹਵਾਲਾ ਦੇ ਕੇ ਆਰਡਰ ਕੀਤੇ ਸਟੇਟ ਨੂੰ ਵੀ ਇਹਨੂੰ ਹਟਾਓ।
ਤੁਸੀਂ ਦੇਖੋ ਸਰਕਾਰ ਦੀ ਕੀ ਕਵਾਂ ਲਾਪਰਵਾਹੀ, ਹਾਈ ਕੋਰਟ ਦੇ ਕੀਤੇ ਹੋਏ ਹੁਕਮਾਂ ਨੂੰ ਟਿੱਚ ਕਰਕੇ ਜਾਣੇ, ਅੱਜ ਤੱਕ ਵੀਡੀਓ ਨਹੀਂ ਹਟਾਈ। ਸਗੋਂ ਉਹਦੇ ਛੋਟੀਆਂ ਛੋਟੀਆਂ ਰੀਲਾਂ ਬਣਾ ਕੇ, ਜਿੱਦਾਂ ਜੋਗਿੰਦਰ ਪਟਿਆਲਾ ਨੂੰ ਪੁੱਛਦਾ ਫਿਰ ਸਲਮਾਨ ਖਾਨ ਕੋ ਕਬ ਮਾਰੋਗੇ, ਉਹ ਕਹਿੰਦਾ ਜਬ ਮਾਰੂੰਗਾ ਤਾਂ ਗੁੰਡਾ ਬਣ ਜਾਊਂਗਾ। ਐਦਾਂ ਦੀਆਂ ਜਿਹੜੀਆਂ ਵੀਡੀਓ ਕੱਟ ਕੱਟ ਕੇ ਕੱਟ ਕੱਟ ਕੇ, ਤਾਂ ਜੋ ਜੇ ਕਿਤੇ ਨੌ ਨੌ ਦਸ ਤਰੀਕ ਦੀ ਪੇਸ਼ੀ ਹੈ ਹਾਈ ਕੋਰਟ ਦੇ ਵਿੱਚ, ਨੌ ਤੱਕ ਚਲਾਉਣਗੇ ਤੁਹਾਡੇ ਸਾਹਮਣੇ। ਤਾਂ ਮੈਂ ਕਿਵੇਂ ਕਹਿੰਦਾ ਸਰਕਾਰ ਮੇਰੀ ਹੈ? ਸਰਕਾਰ ਗੈਂਗਸਟਰਾਂ ਦੀ ਹੈ, ਬਦਮਾਸ਼ਾਂ ਦੀ ਹੈ, ਚੋਰਾਂ ਦੀ ਹੈ ਸਰਕਾਰ। ਜਦੋਂ ਉਹਨਾਂ ਲੋਕਾਂ ਦੀ ਮਦਦ ਇੰਨੀ ਜ਼ਿਆਦਾ ਕਰਦੇ ਆ, ਉਹਨਾਂ ਦੀ ਅਦਾਲਤ ਵੱਲੋਂ ਦੋ ਵਾਰ ਸੋ ਮੋਟੋ ਲੈਣ ਤੋਂ ਬਾਅਦ, ਅਦਾਲਤ ਵੱਲੋਂ ਹੁਕਮ ਕਰਨ ਤੋਂ ਬਾਅਦ ਸਰਕਾਰ ਨੇ ਅੱਜ ਤੱਕ ਉਸ ਇੰਟਰਵਿਊ ਨੂੰ YouTube ਤੋਂ ਹਟਾਉਣ ਦਾ ਮਨ ਨਹੀਂ ਬਣਾਇਆ ਅੱਜ ਤੱਕ। ਜਦ ਕਿ ਸਟੇਟ ਨੂੰ ਤਾਂ ਉਹ ਵੀਡੀਓ ਸੀ ਜਿਹੜੀ ਇੰਟਰਵਿਊ ਸੀ ਪ੍ਰੂਫ ਕਰਕੇ ਦੇਣੀ ਚਾਹੁੰਦੀ ਸੀ, ਤਾਂ ਜੋ ਸਾਡੇ ਟ੍ਰਾਇਲ ਦੇ ਵਿੱਚ ਅਸੀਂ ਉਹਦੀ ਵਰਤੋਂ ਕਰਦੇ। ਇਹੀ ਹੌਸਲਾ ਪਿਆ ਉਹਨਾਂ ਦਾ। ਤੇ ਜਿਨ੍ਹਾਂ ਨੇ ਪਹਿਲਾਂ ਜਵਾਕ ਨੂੰ ਮਾਰ ਦਿੱਤਾ ਬੇਰਹਿਮੀ ਦੇ ਨਾਲ, ਉਸ ਤੋਂ ਬਾਅਦ ਅਦਾਲਤ 'ਚ ਆ ਕੇ ਕਹਿੰਦੇ ਜੀ ਅਸੀਂ ਤਾਂ ਸਿੱਧੂ ਨੂੰ ਜਾਣਦੇ ਨਹੀਂ, ਸਾਡਾ ਤਾਂ ਕੋਈ ਲੈਣਾ ਦੇਣਾ ਨਹੀਂ ਸਿੱਧੂ ਨਾਲ। ਦੇਖ ਲਓ ਅਸੀਂ ਖੜੇ ਕਿੱਥੇ ਆ। ਕੋਈ ਇਹ ਕੋਈ ਤੂੰ ਮੈਂ ਹੋਈ ਆ ਵੀ ਯਾਰ ਮੈਥੋਂ ਗੁੱਸੇ 'ਚ ਜਾਂਦਾ ਹੋਇਆ ਮੈਂ ਤੈਨੂੰ ਬੋਲ ਗਿਆ। ਯਾਰ ਤੁਸੀਂ ਕਿਸੇ ਨੂੰ ਮੌਤ ਦੀ ਸਜ਼ਾ ਦਿੱਤੀ ਹੈ ਤਾਂ ਤੁਸੀਂ ਆਸਾਨੀ ਨਹੀਂ ਕਹਿਤਾ। ਉਹ ਜੱਗੂ ਬੈਠਾ, ਉਹ ਕਹਿੰਦਾ ਮੇਰਾ ਮੈਂ ਦੋ ਮੰਤਰੀਆਂ ਦੇ ਵਿੱਚ ਕਿਸੇ ਨੇ ਮੇਰਾ ਕੋਈ ਲੈਣਾ ਦੇਣਾ ਨਹੀਂ। ਲਾਰੈਂਸ ਕਹਿੰਦਾ ਮੇਰਾ ਕੋਈ ਲੈਣਾ ਦੇ। ਜਿੰਨੇ ਬੰਦੇ ਅਸੀਂ ਟ੍ਰਾਇਲ ਦੇ ਵਿੱਚ ਸ਼ਾਮਲ ਕੀਤੇ ਨੇ ਜਾਂ ਕੀਤੇ ਲੋੜਦੇ ਆ, ਸਾਰੇ ਕਹਿੰਦੇ ਸਾਡਾ ਸਿੱਧੂ ਨੂੰ ਜਾਣਦੇ ਨਹੀਂ। ਫਿਰ ਸਾਨੂੰ ਇਹ ਤਾਂ ਦੱਸ ਦੋ ਜਾਣਦਾ ਕੌਣ ਹੈ। ਅਸੀਂ ਮੰਨ ਲਈਏ ਵੀ ਅਸੀਂ ਮੈਂ ਗਲਤ ਹੋ ਸਕਦਾ, ਮੇਰਾ ਅੰਦਾਜ਼ਾ ਗਲਤ ਤਾਂ ਨਹੀਂ ਭਾਈ, ਤੂੰ ਤਾਂ ਇਹਦਾ ਨਾਂ ਲੈਣਾ, ਬੰਦਾ ਤਾਂ ਆਹ ਹੈ ਜਿਹਨੇ ਸਿੱਧੂ ਨੂੰ ਮਾਰਿਆ। ਬੱਤੀ ਫੈਰ ਮਾਰਤੇ ਬੇਈਮਾਨੋ, ਜਵਾਕ ਤੁਸੀਂ ਕੱਖਾਂ ਵਾਂਗੂ ਰੋਲਤਾ, ਕਹਿੰਦੇ ਕਸੂਰ ਸਾਡਾ ਕਿਸੇ ਦੇ ਨਹੀਂ। ਇਹ ਸਾਡੀ ਸਰਕਾਰ ਹੈ। ਇੱਕ ਵੀ ਬਿਆਨ ਇਸ ਮਾਮਲੇ ਦੇ ਉੱਤੇ ਜੇ ਕਿਸੇ ਦਾ ਆਇਆ ਹੋਵੇ ਤੁਹਾਡੇ ਸਾਹਮਣੇ, ਤੁਸੀਂ ਸਾਰੇ ਸੋਸ਼ਲ ਮੀਡੀਆ ਤੇ ਰਹਿੰਦੇ ਹੋ ਸਾਰਾ ਦਿਨ। ਭੰਡਣ ਨੂੰ ਜੀ ਨਹੀਂ ਕਰਦਾ ਵੀਰ, ਉਹ ਇੱਕ ਇੱਕ ਗੱਲ ਨੂੰ ਕਹਿ ਕਹਿ ਕੇ ਆਪ ਨੂੰ ਵੀ ਸ਼ਰਮ ਆਉਂਦੀ ਹੈ ਵੀ ਯਾਰ ਵਾਰੀ ਵਾਰੀ ਰੋਜ਼ ਕੀ ਰੌਲਾ ਪਾਈ ਜਾਂਦੇ ਆ। ਪਰ ਮੈਨੂੰ ਗੱਲ ਕਰਨੀ ਪੈਂਦੀ ਹੈ। ਤੁਸੀਂ ਦੂਰ ਦਰਾਡੇ ਤੋਂ ਆਉਂਦੇ ਹੋ, ਤੁਹਾਡੇ ਮਨ ਦੇ ਵਿੱਚ ਹਰੇਕ ਦੇ ਸਵਾਲ ਹੁੰਦਾ ਵੀ ਯਾਰ ਕੀ ਹੋਇਆ, ਕੁਝ ਹੋਇਆ ਕਿ ਨਹੀਂ ਹੋਇਆ, ਕਿੱਥੇ ਗੱਲ ਖੜੀ ਹੈ। ਤਾਂ ਤੁਹਾਨੂੰ ਦੱਸਣਾ ਬਣਦਾ ਮੇਰਾ ਫਰਜ਼ ਬਣ ਜਾਂਦਾ ਹੈ ਵੀ ਭਾਈ ਇੰਨੀ ਕਾਰਵਾਈ ਹੋਈ ਹੈ, ਚਾਰਜ ਫਰੇਮ ਨਹੀਂ ਹੋਣ ਦੇ ਰਹੇ। ਕਦੇ ਕੋਈ ਤੇ ਚਲਾ ਦਿੰਦੇ ਨੇ, ਕਦੇ ਕੋਈ ਤੇ ਚਲਾ ਦਿੰਦੇ ਨੇ। ਜਾਂਦੇ ਹਾਂ ਤਰੀਕ ਤੇ, ਅੱਜ ਪੰਜ ਤਰੀਕਾਂ ਤਾਂ ਹੋ ਗਏ ਵੀ ਐਤਕੀ ਤਾਂ ਹੋ ਜਾਣਗੇ ਲਾਜ਼ਮੀ। ਐਤਕੀ ਆਸ ਸੀਗੀ ਪਿਛਲੀ ਡੇਟ ਦੇ ਉੱਤੇ ਵੀ ਚਾਰਜ ਫਰੇਮ ਹੋ ਜਾਣਗੇ, ਤਾਂ ਸਾਹਿਬਜ਼ਾਦੇ ਮੁੱਕਰੀ ਗਏ ਸਾਰੇ ਗੱਲ ਤੋਂ।
ਕਹਿੰਦੇ ਸਾਡਾ ਤਾਂ ਕਤਲ ਦਾ ਮਸਲਾ ਹੀ ਨਹੀਂ ਕੋਈ। ਆਹ ਹਾਲ ਭਰਾਵੋ ਸਾਡੀ ਸਟੇਟ ਦਾ ਹੈ। ਹਾਂ, ਵੋਟਾਂ ਦੀ ਜ਼ਰੂਰ ਫਿਕਰ ਹੈ, ਕਿਹੜਾ ਕਿੱਥੋਂ ਖੜਾ ਹੋਊ, ਕਿਹੜਾ ਕਿੱਥੋਂ ਖੜਾ ਹੋਊ, ਬਸ ਉਹੀ ਨਹੀਂ ਲੋਟ ਆਉਂਦਾ। ਪਰ ਮੇਰੀ ਤੁਹਾਨੂੰ ਸਾਰਿਆਂ ਨੂੰ ਬੇਨਤੀ ਹੈ, ਭਾਵੇਂ ਤੁਸੀਂ ਕਿਸੇ ਪਾਰਟੀ ਨਾਲ ਸੰਬੰਧ ਤੋਂ, ਕਿਸੇ ਫਿਰਕੇ ਨਾਲ ਸੰਬੰਧ ਤੋਂ, ਪਰ ਪੁੱਛਿਓ ਜ਼ਰੂਰ ਯਾਰ, ਇੱਕ ਜਵਾਕ ਨੂੰ ਮਾਰ ਕੇ ਤੁਹਾਡੀ ਜਵਾਬਦੇਹੀ ਕੀ ਹੈ ਯਾਰ? ਕਿਹਦੇ ਕੋਲੇ ਜਾਈਏ ਅਸੀਂ? ਕਿਹਨੂੰ ਕਹੀਏ ਤੂੰ ਆਹ ਬੰਦਿਆਂ ਨੂੰ ਯਾਰ ਇਨਵੈਸਟੀਗੇਸ਼ਨ ਸ਼ਾਮਲ ਕਰ ਲਓ? ਤੁਹਾਡੀ ਆਪਣੀ ਕੋਈ ਜ਼ਿੰਮੇਵਾਰੀ ਨਹੀਂ ਬਣਦੀ। ਇਹ ਇਕੱਲੀ ਇੰਟਰਵਿਊ ਨਹੀਂ ਹੈ। ਤੁਸੀਂ ਹੈਰਾਨ ਹੋਵੋਗੇ, ਲੱਖਾਂ ਰੁਪਈਆ ਤਨਖਾਹ ਲੈਣ ਵਾਲੇ ਕਰਮਚਾਰੀ ਅਧਿਕਾਰੀ ਇਹਦੇ ਵਿੱਚ ਆਉਣਗੇ। ਇਹੀ ਕਾਰਨ ਹੈ ਵੀ ਇੰਟਰਵਿਊ ਦੇ ਬਾਰੇ ਕੁਝ ਦੱਸਣਾ ਨਹੀਂ ਚਾਹੁੰਦੇ। ਇਹ ਇੱਕ ਨੈਕਸਸ ਹੈ ਜਿਹੜਾ ਸਾਡੀਆਂ ਜਵਾਨੀਆਂ ਦਾ, ਸਾਡੇ ਧੀਆਂ ਪੁੱਤਾਂ ਦੀ ਮੌਤ ਦੇ ਸੌਦੇ ਕਰਦਾ ਹੈ। ਇਹ ਇੱਕ ਨੈਕਸਸ ਹੈ। ਉਹ ਨੈਕਸਸ ਟੁੱਟ ਸਕਦਾ ਹੈ, ਉਹ ਨੈਕਸਸ ਨੰਗਾ ਹੋ ਸਕਦਾ ਹੈ, ਪਰੰਤੂ ਉਹਨੂੰ ਢੱਕਣ ਤੇ ਲੱਗੇ ਹੋਏ ਨੇ ਸਾਰੇ ਵੀ ਜੇ ਚੁੱਪਚਾਪ ਰਹਿ ਜਾਵੇ, ਜੇ ਤੇ ਕੋਈ ਗੱਲ ਨਾ ਹੀ ਚੱਲੇ ਤਾਂ ਚੰਗੀ ਹੈ। ਉਹ ਬੇਈਮਾਨੋ, ਇੱਕ ਮੇਰੇ ਵਰਗੇ ਮਜ਼ਦੂਰ ਵਰਗੇ ਬੰਦੇ ਦਾ ਪੰਜਾਹ ਪਚਵੰਜਾ ਸਾਲਾਂ ਦੀ ਕਮਾਈ ਤੁਸੀਂ ਇੱਕ ਮਿੰਟ ਦੇ ਵਿੱਚ ਰਾਖ ਕਰਕੇ ਚੱਲ ਗਏ। ਤੁਹਾਡੇ ਕੀੜੇ ਪੈਣਗੇ ਤੁਹਾਡੇ। ਢੱਕ ਲਓ ਜਿੰਨਾ ਢੱਕਣਾ ਹੈ, ਕੋਈ ਫਰਕ ਨਹੀਂ ਪੈਂਦਾ। ਮੇਰਾ ਤਾਂ ਚਲਾ ਗਿਆ, ਮੈਨੂੰ ਮੁੜ ਮੁੜ ਕੇ ਮਿਲਣਾ ਤਾਂ ਹੈ ਨਹੀਂ ਹੈ। ਮੇਰੀ ਤਾਂ ਇੱਕ ਕਲਪਨਾ ਹੈ, ਮੈਂ ਟਿਕ ਕੇ ਬਹਿ ਨਹੀਂ ਸਕਦਾ ਜਦ ਤੱਕ ਸਾਹ ਚੱਲਦੇ ਨੇ, ਮੈਂ ਲੜਦੇ ਰਹਿਣਾ। ਪਰ ਤੁਸੀਂ ਉਹ ਪ੍ਰਮਾਤਮਾ ਉੱਪਰ ਇੱਕ ਅਦਾਲਤ ਹੋਰ ਵੀ ਹੈਗੀ, ਅਦਾਲਤਾਂ ਵੈਸੇ ਥੱਲੇ ਵਾਲੀਆਂ ਵੀ ਕੰਮ ਕਰੀ ਜਾਂਦੀਆਂ, ਪਰੰਤੂ ਜੇ ਇਹਨਾਂ ਤੋਂ ਵੀ ਤੁਸੀਂ ਬਚ ਗਏ ਸਰਕਾਰਾਂ ਦੀ ਮਦਦ ਦੇ ਨਾਲ, ਅਗਲੀ ਗੌਰ ਜਿਹੜੀ ਅਦਾਲਤ ਹੈ ਉੱਪਰ ਵਾਲੀ ਅਕਾਲ ਪੁਰਖ ਦੇ, ਕੀੜੇ ਪੈਣਗੇ ਤੁਹਾਡੇ ਸਾਰਿਆਂ ਦੇ। ਖਾਸ ਕਰਕੇ ਆ ਜਿਹੜੇ ਤੁਸੀਂ ਸਾਡੇ ਉੱਤੇ ਰਾਜ ਕਰਨ ਦੇ, ਸਾਡੇ ਟੈਕਸਾਂ ਤੋਂ ਤਨਖਾਹਾਂ ਲੈ ਕੇ ਤੁਸੀਂ ਸਾਨੂੰ ਲਟਕਾਈ ਜਾਂਦੇ ਹੋ। ਮੇਰਾ ਪੁੱਤ ਖਜ਼ਾਨੇ 'ਚ ਦੋ ਕਰੋੜ ਰੁਪਇਆ ਪਾਵੇ ਔਰ ਜਾਨਵਰਾਂ ਵਾਂਗੂ ਢੇਰੀ ਹੋ ਜਾਵੇ, ਸਰਕਾਰੇ ਕਿੱਥੇ ਦੇਵੇਗੀ ਦੇਣਾ? ਤੂੰ ਲੈ ਕੇ ਬਹਿ ਜਾਂਗੇ ਤੈਨੂੰ ਅਸੀਂ। ਔਰ ਮੇਰੀ ਤਾਕਤ ਤੁਸੀਂ ਹੋ, ਮੇਰੀਆਂ ਬਾਹਾਂ ਤੁਸੀਂ ਹੋ, ਮੇਰੀ ਤੁਹਾਡੇ ਚਰਨਾਂ 'ਚ ਅਰਦਾਸ ਹੈ, ਬੇਨਤੀ ਹੈ, ਜੋਦੜੀ ਕਰਦਾ ਤੁਹਾਡੇ ਅੱਗੇ, ਧਿਆਨ ਰੱਖਿਓ। ਪੰਜਾਹ ਸਾਲ ਦੀ ਕਮਾਈ ਮੇਰੀ ਇਹਨਾਂ ਨੇ ਬਿਨਾਂ ਕਸੂਰ ਤੋਂ ਮਿੱਟੀ ਦੇ ਵਿੱਚ ਮਿਲਾਤੀ। ਜੇ ਤੁਸੀਂ ਸਿਰ ਤੇ ਹੱਥ ਨਹੀਂ ਰੱਖੋਗੇ ਤਾਂ ਫਿਰ ਮੇਰਾ ਕੋਈ ਵਾਲੀ ਵਾਰਸ ਨਹੀਂ। ਮੈਨੂੰ ਨਹੀਂ ਪਤਾ ਤੁਸੀਂ ਮੇਰੀ ਮਦਦ ਕਿਵੇਂ ਕਰਨੀ ਹੈ, ਜਿਵੇਂ ਵੀ ਹੋਈ ਉਵੇਂ ਕਰ ਦਿਓ, ਪਰੰਤੂ ਇਹਨਾਂ ਜ਼ਾਲਮਾਂ ਨੂੰ, ਇਹਨਾਂ ਪਾਪੀਆਂ ਨੂੰ ਪਤਾ ਲੱਗ ਜੇ ਕਿਸੇ ਦਾ ਸ਼ੇਰ ਵਰਗਾ ਪੁੱਤ ਕਿਵੇਂ ਬਿਨਾਂ ਵਜ੍ਹਾ ਤੋਂ ਮਾਰਦੇ ਨੇ। ਸਾਡਾ ਕਸੂਰ ਇਹੀ ਸੀ, ਸਾਡੀ ਔਕਾਤ ਛੋਟੀ ਸੀ, ਅਸੀਂ ਵੱਡੇ ਪੈਸੇ ਕਮਾਉਣ ਲੱਗ ਗਏ, ਵੱਡੀ ਸਾਡੀ ਕਮਾਈਆਂ ਕਰਨ ਲੱਗ ਗਏ, ਦੇਸ਼ਾਂ ਵਿਦੇਸ਼ਾਂ ਸਾਡਾ ਨਾਂ ਹੋ ਗਿਆ, ਬਸ ਆਹੀ ਮੇਰਾ ਕਸੂਰ ਸੀ। ਨਹੀਂ, ਪ੍ਰਮਾਤਮਾ ਨੇ ਜਿੰਨੀ ਕੁ ਮੈਨੂੰ ਔਕਾਤ ਵੱਟਾਂ ਘੜਨ ਦੀ ਦਿੱਤੀ ਸੀ ਕਿ ਜ਼ਿਮੀਂਦਾਰ ਦੇ ਘਰੇ ਜਨਮ ਦਿੱਤਾ ਸੀ, ਜੇ ਮੈਂ ਪਿਤਾ ਪੁਰਖੀ ਕਿੱਤਾ ਕਰਦਾ ਰਹਿੰਦਾ ਸ਼ਾਇਦ ਮੇਰੇ ਬੱਚੇ ਨਾ ਮਾਰਿਆ ਜਾਂਦੇ।
ਆਹੀ ਗੁਨਾਹ ਹੈ ਮੇਰਾ ਕਿ ਮੇਰੇ ਖਾਨਦਾਨ ਨੇ ਤਰੱਕੀ ਕਰ ਲਈ। ਮੈਂ ਕੋਸ਼ਿਸ਼ ਕਰਦਾ ਹੁੰਦਾ ਮੈਂ ਜ਼ਿਆਦਾ ਭਾਵੁਕ ਨਾ ਹੋਵਾਂ, ਕਿਉਂਕਿ ਤੁਸੀਂ ਇੰਨੀ ਦੂਰੋਂ ਮਿਲਣ ਆਉਂਦੇ। ਮੈਂ ਅਗਲੇ ਮੈਂ ਜਿੱਥੇ ਕਿਤੇ ਵੀ ਬੋਲਦਾ, ਮੇਰੀ ਕੋਸ਼ਿਸ਼ ਹੁੰਦੀ ਹੈ ਤੁਹਾਨੂੰ ਥੋੜਾ ਮੋਟੀਵੇਟ ਕਰਾਂ। ਆਪਾਂ ਨੂੰ ਦੋ ਸਾਲ ਹੋ ਗਏ ਅੱਥਰੂ ਬਹਾਉਂਦਿਆਂ ਨੂੰ। ਜ਼ਿਆਦਾ ਗਮ ਦੇ ਨਾਲ ਆਪਾਂ ਕਮਜ਼ੋਰ ਹੀ ਹੁੰਦੇ ਆ ਤੇ ਆਪਾਂ ਫਿਰ ਤੋਂ ਕਿਵੇਂ ਨਾ ਕਿਵੇਂ ਜ਼ਿੰਦਗੀ ਨੂੰ ਰੋੜਨ ਦਾ ਉਪਰਾਲਾ ਕਰੀਏ। ਜਿਹੜੇ ਘਾਟੇ ਖਾ ਲਏ ਉਹ ਵੀਰੋ ਨਹੀਂ ਆਉਂਦੇ। ਤੁਹਾਡਾ ਪਿਆਰ ਇੰਨਾ ਮਿਲਿਆ ਕਿ ਮੈਂ ਜ਼ਿੰਦਗੀ ਦੇ ਆਖਰੀ ਸਾਹ ਤੱਕ ਤੁਹਾਡਾ ਕਰਜ਼ਦਾਰ ਰਹੂੰਗਾ। ਦੁਨੀਆ ਨੇ ਮੇਰੇ ਪੁੱਤ ਦਾ ਜੋ ਦੁੱਖ ਮੰਨਿਆ, ਮੇਰਾ ਉਹਨਾਂ ਦੇ ਅੱਗੇ ਸਿਰ ਝੁਕਦਾ। ਤੁਹਾਡੇ ਸਭ ਦੇ ਅੱਗੇ ਲੱਖਾਂ ਦੀ ਗਿਣਤੀ ਦੇ ਵਿੱਚ ਆ ਕੇ ਤੁਸੀਂ ਮੇਰਾ ਹੌਸਲਾ ਵਧਾਇਆ, ਪਰ ਮੈਨੂੰ ਤੁਹਾਡੇ ਸਾਥ ਤੋਂ ਹਿੰਮਤ ਵੀ ਮਿਲਦੀ ਹੈ ਇਸ ਗੂੰਗੀ ਬੋਲੀ ਪ੍ਰਸ਼ਾਸਨ ਦੇ ਨਾਲ, ਸਰਕਾਰ ਦੇ ਨਾਲ ਲੜਨ ਦੀ। ਕੁਛ ਭਾਵੁਕ ਹੋਇਆ ਸ਼ਬਦ ਕਿਸੇ ਨੂੰ ਵੱਧ ਘੱਟ ਕਹਿ ਗਿਆ ਹੋਵਾਂ, ਮਾਫ ਕਰਨ ਯੋਗ ਹੈ ਸੰਗਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।